ਜਦੋਂ ਚੁਰਾਸੀ ਤੋਂ ਬਾਅਦ ਖਾੜਕੂਵਾਦ ਦਾ ਦੌਰ ਚੱਲਦਾ ਸੀ, ਉਹਨਾਂ ਦਿਨਾਂ ਦੀ ਗੱਲ ਦੱਸਣ ਜਾ ਰਿਹਾ ਮੈਂ ਸਿੰਗਰਾਂ ਦੀ। ਮੁਹੰਮਦ ਸਦੀਕ, ਸੁਰਿੰਦਰ ਛਿੰਦੇ, ਸ਼ਾਇਦ ਉਹਨਾਂ ਦਿਨਾਂ 'ਚ ਕੋਈ ਇੰਜਰੀ ਹੋਈ ਸੀਗੀ, ਅਹ ਜਸਵੰਤ ਸਦੀਲਾ ਵੀ ਸੀਗਾ ਤੇ ਹੋਰ ਨਾਲ ਸਿੰਗਰ ਸੀਗੇ। ਨਾਮ ਤੇ ਚਲੋ ਦੋ ਮੇਨ ਮੈਂ ਤੁਹਾਨੂੰ ਦੱਸ ਦਿੱਤੇ ਤੇ ਬਾਕੀ ਹੋਰ ਕੁਝ ਸਿੰਗਰ। ਤੇ ਇਹਨਾਂ ਨੇ ਫੋਨ ਕੀਤਾ ਗੁਰਚਰਨ ਪੋਲੀ ਨੂੰ ਵੀ ਆਓ ਪੋਲੀ ਸਾਹਿਬ, ਆਪਾਂ ਅਕਾਲ ਤਖਤ ਸਾਹਿਬ ਤੇ ਚੱਲਦੇ ਆਂ ਤੇ ਜਥੇਦਾਰ ਸਾਹਿਬ ਕੋਲ ਬੇਨਤੀ ਕਰਦੇ ਆਂ ਵੀ ਸਾਡਾ ਤਾਂ ਕਲਾਕਾਰੀ ਦਾ ਦੌਰ ਬੰਦ ਹੋ ਗਿਆ ਤੇ ਅਸੀਂ ਤਾਂ ਘਰ ਵਿਹਲੇ ਬਹਿ ਗਏ, ਸਾਡੇ ਨਾਲ ਇੰਨੇ ਟੱਬਰ ਜੁੜੇ ਹੋ ਆ, ਆਹ ਢੋਲਕੀਆਂ ਬਾਜਿਆਂ ਵਾਲੇ ਜਾਂ ਹੋਰ ਸਾਰੇ ਜੁੜੇ ਆ, ਅਹ ਇਸ ਤਰ੍ਹਾਂ ਤੁਸੀਂ ਸਾਡੇ ਲਈ ਕੁਝ ਕਰੋ। ਤੇ ਕਹਿੰਦੇ ਅਸੀਂ ਗੁਰਚਰਨ ਪੋਲੀ ਨੂੰ ਵੀ ਫੋਨ ਕੀਤਾ, ਉਹ ਕਹਿੰਦਾ ਨਾ ਬਾਈ ਮੈਂ ਤਾਂ ਕਲੀਨ ਸ਼ੇਪ ਆ, ਪੱਗ ਨਹੀਂ ਬੰਨ੍ਹਦਾ, ਉਹ ਨਹੀਂ ਤਾਂ ਉੱਤੇ ਮੇਰੇ ਗਾਤਰਾ ਪਵਾ ਦੇਣਾ ਜਾਂ ਮੇਰੇ ਤੇ ਕਹੂਗੇ ਪੱਗ ਬੰਨ੍ਹ, ਦਾੜ੍ਹੀ ਰੱਖ, ਤੂੰ ਆਹ ਕੀ ਬਣਿਆ ਆ। ਕਹਿੰਦਾ ਮੈਂ ਨਹੀਂ ਜਾਣਾ ਜੀ। ਕਹਿੰਦੇ ਉਹ ਨਹੀਂ ਗਿਆ। ਚਲੋ ਅਸੀਂ ਜਿੰਨੇ ਕੁ ਸੀ, ਇੱਕ ਦਿਓਲ ਨਾਮ ਦਾ ਕੋਈ ਵਿੱਚ ਸੀਗਾ, ਅਸੀਂ ਜੀ ਕਹਿੰਦੇ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਚਲੇ ਗਏ। ਪਹਿਲਾਂ ਇੱਥੋਂ ਅੰਮ੍ਰਿਤਸਰ ਹੁੰਦਿਆਂ ਤੇ ਕਹਿੰਦੇ ਗਏ ਤੇ ਉੱਥੇ ਜਾ ਕੇ ਕੋਈ ਕਮਰਾ ਸੀਗਾ ਤੇ ਉੱਥੇ ਜਾ ਕੇ ਪਹਿਲਾਂ ਹੈ ਨਹੀਂ ਸੀ ਜਥੇਦਾਰ, ਸਾਨੂੰ ਪਤਾ ਲੱਗਾ ਵੀ ਇੰਨੇ ਕੁ ਚਿਰ ਬਾਅਦ ਆਉਣਗੇ। ਕਹਿੰਦੇ ਸਾਡੀਆਂ ਲੱਤਾਂ ਕੰਬਣ ਜਦੋਂ ਅਸੀਂ ਦੇਖੇ ਉੱਥੇ ਅਸਾਲਟਾਂ ਵਾਲੇ ਮੂਹਰੇ ਖੜੇ, ਕਿਸੇ ਕੋਲ ਦੂਸਰਾ ਰਿਵਾਲਵਰ ਸੀਗਾ, ਕਿਸੇ ਕੋਲ ਕੁਝ। ਕਹਿੰਦੇ ਚਲੋ ਨਹੀਂ ਸਾਨੂੰ ਕਿਹਾ ਕੁੱਖ ਨਹੀਂ ਤੇ ਅਸੀਂ, ਪਰ ਲੱਤਾਂ ਸਾਡੀਆਂ ਕਹਿੰਦੇ ਕੰਬਦੀਆਂ ਸੀ ਤੇ ਸਾਡੇ ਨਾਲ ਸੀਨੀਅਰ ਸੀ ਸਾਡੇ ਮੁਹੰਮਦ ਸਦੀਕ ਹੋਣੀ। ਤੇ ਕਹਿੰਦੇ ਚਲ ਗਏ ਜੀ, ਜਾ ਕੇ ਜਦ ਪਤਾ ਲੱਗਾ ਵੀ ਜਥੇਦਾਰ ਸਾਹਿਬ ਆ ਰਹੇ ਆ ਤੇ ਕਹਿੰਦੇ ਕਹਿੰਦੇ ਬੈਠੋ, ਬੈਠ ਗਏ। ਤੇ ਕਹਿੰਦੇ ਅਸੀਂ ਫਿਰ ਕੂਹਣੀ ਮਾਰੀ ਸਦੀਕ ਸਾਹਿਬ ਨੂੰ, ਫਿਰ ਸਦੀਕ ਸਾਹਿਬ ਹੁਣ ਕਰੋ ਗੱਲ। ਕਹਿੰਦੇ ਸਦੀਕ ਸਾਹਿਬ ਕਹਿੰਦੇ ਜੀ ਭਈ ਬੇਨਤੀ ਆ ਹੱਥ ਜੋੜ ਕੇ, ਅਸੀਂ ਇੱਕ ਤੁਹਾਡੇ ਅੱਗੇ ਅ, ਅ, ਲੈ ਕੇ ਆਏ ਆ ਵੀ ਸਾਡੀ ਫਰਿਆਦ ਹੀ ਆ ਵੀ ਸਾਡੇ ਨਾਲ ਇੰਨੇ ਪਰਿਵਾਰ ਜੁੜੇ ਹੋ ਆ, ਆ ਢੋਲਕੀਆਂ ਬਾਜਿਆਂ ਵਾਲੇ ਆ, ਇਸ ਤਰ੍ਹਾਂ ਇਸ ਤਰ੍ਹਾਂ ਸਾਰਾ ਹੀ ਦੱਸਿਆ ਵੀ ਤੁਸੀਂ ਇੱਕ ਫਰਮਾਨ ਜਾਰੀ ਕਰ ਦਿਓ ਵੀ ਭਾਈ ਇਹਨਾਂ ਸਿੰਗਰਾਂ ਨੂੰ ਨਾ ਕੁਝ ਵੀ ਕਹੋ, ਇਹਨਾਂ ਦਾ ਕੰਮ ਚੱਲਣ ਦਿਓ। ਤੇ ਕਹਿੰਦੇ ਪਰ ਜੋ ਮੋਹਰਿਓਂ ਸਾਨੂੰ ਜਥੇਦਾਰ ਸਾਹਿਬ ਨੇ ਕਿਹਾ ਨਾ, ਸਾਨੂੰ ਤਾਂ ਕਹਿੰਦੇ ਲੱਭੇ ਨਾ ਪਿਆ ਅਸੀਂ ਜਾਈਏ ਕਿੱਥੇ। ਕਹਿੰਦੇ ਮੋਹਰਿਓਂ ਕਹਿੰਦੇ ਉਹ ਗੱਲ ਸੁਣ ਲਓ, ਕੌਮ ਤੇ ਇੰਨੀ ਭਾਰੀ ਚੱਲਦੀ ਆ ਤੇ ਤੁਹਾਨੂੰ ਗਾਣ ਵਜਾਉਣ ਦੀ ਪਈ ਹੋ, ਤੁਹਾਨੂੰ ਮਾੜੀ ਮੋਟੀ ਸ਼ਰਮ ਹੈਗੀ? ਕਹਿੰਦੇ ਸਾਰੇ ਅਸੀਂ ਤਾਂ ਪਾਣੀ ਪਾਣੀ ਹੋ ਗਏ ਉਸ ਵੇਲੇ ਤੇ ਸਦੀਕ ਸਾਹਿਬ ਦੀ ਵੀ ਰਹੀ ਉਹਨਾਂ ਤੇ। ਕਹਿੰਦੇ ਅਸੀਂ ਕਿਹਾ ਆਹ ਤਾਂ, ਕਹਿੰਦੇ ਜੀ ਅਸੀਂ ਕਿਹਾ ਹੋ ਗਿਆ। ਤੇ ਕਹਿੰਦੇ ਜਾਨੂ ਹੀ ਬੋਲ ਪਏ ਵੀ ਆਹ ਤੁਸੀਂ ਯਾਰ ਦਾੜ੍ਹੀਆਂ ਕਿੱਦਾਂ ਕਟਾਈਆਂ ਆ, ਤੁਸੀਂ ਕਿੱਦਾਂ ਹੱਥ ਤੁਰੇ ਹੋ ਆ ਬਣ ਕੇ, ਤੁਹਾਨੂੰ ਨਹੀਂ ਆਉਂਦਾ ਵੀ ਅਸੀਂ ਅਹ, ਕੌਮ ਤੇ ਕੁਝ ਕੌਮ ਦਾ ਕੋਈ ਅਸੀਂ ਕਰ ਲਈਏ ਕੁਛ ਅਸੀਂ ਵੀ। ਕਹਿੰਦੇ ਜੀ ਅਸੀਂ ਕਿਹਾ ਵਾਕਈ ਪੋਲੀ ਵਾਲੀ ਗੱਲ ਸੱਚੀ ਹੋ ਗਈ ਵੀ ਪੋਲੀ ਸੱਚੇ ਹੀ ਕਹਿੰਦਾ ਸੀ। ਕਹਿੰਦੇ ਚਲੋ ਜੀ ਅਸੀਂ ਕਿਹਾ ਕੋਈ ਨਹੀਂ ਜੀ ਠੀਕ ਆ। ਕਹਿੰਦੇ ਉਹਨੇ ਨਹੀਂ ਜੀ ਸਾਡੀ ਇੱਕ ਵੀ ਸੁਣੀ। ਉਹ ਕਹਿੰਦੇ ਬੰਦਿਆਂ ਦਾ ਬਣ ਕੇ ਦੌੜ ਜਾਓ, ਚੁੱਪ ਕਰਕੇ ਜੋ ਮੁੰਡੇ ਕਹਿੰਦੇ ਆ, ਜੋ ਇਸ ਵੇਲੇ ਤੁਹਾਨੂੰ ਹੁਕਮ ਹੁੰਦਾ ਉਹ ਮੰਨੋ, ਗਾਣ ਵਜਾਉਣ ਦੀ ਕੋਈ ਲੋੜ ਨਹੀਂ।
ਇੱਥੇ ਗਾਣਾ ਵਜਾਣਾ ਨਹੀਂ ਚੱਲਣਾ। ਪਹਿਲਾਂ ਹੀ ਬਹੁਤ ਔਖਾ ਸਮਾਂ ਆਇਆ, ਸ਼ਹਾਦਤਾਂ ਹੋ ਰਹੀਆਂ ਆ, ਹੈ ਕੌਮ ਆਪਣੀ ਹੋਂਦ ਦੀ ਲੜਾਈ ਲੜ ਰਹੀ ਹੈ ਤੇ ਤੁਹਾਨੂੰ ਗਾਣ ਵਜਾਉਣ ਦੀ ਪਈ ਓ ਆ। ਤੁਸੀਂ ਮਾੜੀ ਮੋਟੀ ਸ਼ਰਮ ਨੂੰ ਹਿਆ ਹੱਥ ਨੂੰ ਹੱਥ ਮਾਰੋ ਤੇ ਚੁੱਪ ਕਰਕੇ ਘਰ ਬੈਠੋ, ਹੋਰ ਕੋਈ ਕੰਮਕਾਰ ਦੇਖ ਲਓ ਤੇ ਆਪਣਾ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਪਾਲੋ। ਇਹ ਗਾਣੇ ਵਜਾਣੇ ਜਾਂ ਢੋਲਕੀਆਂ ਛਣੇ ਬੰਦ ਕਰ ਦਿਓ। ਕਹਿੰਦੇ ਜੀ ਅਸੀਂ ਆ ਕੇ ਜਲੰਧਰ ਤੱਕ ਆਉਂਦਿਆਂ ਨੇ, ਕਹਿੰਦੇ ਜੀ ਅਸੀਂ ਇੱਕ ਦੂਜੇ ਨੂੰ ਬੁਲਾਇਆ ਹੀ ਨਹੀਂ। ਉਸ ਤੋਂ ਬਾਅਦ ਕਿਤੇ ਅਸੀਂ ਇੱਕ ਦੂਜੇ ਨਾਲ ਗੱਲ ਕੀਤੀ ਤੇ ਐਦਾਂ ਦੀ ਸਾਡੇ ਨਾਲ ਕਹਿੰਦੇ ਉਹ ਵਾਪਰੀ ਸੀ। ਤੇ ਕਹਿੰਦੇ ਇਹ ਸੀ ਜੀ। ਤੁਹਾਨੂੰ ਕਿਵੇਂ ਲੱਗੀ ਗੱਲਬਾਤ, ਜਰੂਰ ਦੱਸਿਓ। ਧੰਨਵਾਦ।